ਲੁਧਿਆਣਾ ਦੀਆਂ ਜਿਮਨੀ ਚੋਣਾਂ ਦੇ ਵਿੱਚ ਸਾਰੀਆਂ ਬਾਜ਼ੀਆਂ ਪਲਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਕਦੇ ਕਾਂਗਰਸ ਵਾਲੇ ਪਿੱਛੇ ਹੋ ਜਾਂਦੇ ਨੇ ਤੇ ਕਦੇ ਜੀਵਨ ਗੁਪਤਾ, BJP ਦੂਜੇ ਨੰਬਰ ਤੇ ਆ ਜਾਂਦੀ ਹੈ, ਪਰੰਤੂ ਸੰਜੀਵ ਅਰੋੜਾ ਹਜੇ ਵੀ ਅੱਗੇ ਚੱਲ ਰਹੇ ਨੇ। ਤੇ ਦੱਸ ਦਈਏ ਕਿ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ VOTING ਜਾਰੀ ਹੈ ਤੇ ਉੱਥੇ ਹੀ ਵੱਡੀ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਚੱਲ ਰਹੀ ਹੈ। ਤੇ ਹੁਣ ਫਿਰ ਤੋਂ ਆਸ਼ੂ ਜਿਹੜੇ ਕਿ ਦੂਜੇ ਨੰਬਰ ਤੇ ਆ ਗਏ ਨੇ। ਤੇ ਪਹਿਲਾਂ ਥੋੜੇ ਸਮੇਂ ਪਹਿਲਾਂ ਹੀ ਦੱਸ ਦਈਏ ਕਿ ਭਾਜਪਾ ਜਿਹੜੀ ਕਿ ਦੂਜੇ ਨੰਬਰ ਤੇ ਆਈ ਸੀ ਤੇ ਜਿਸ ਤੋਂ ਬਾਅਦ ਹੈਰਾਨ ਕਰਨ ਵਾਲੇ ਨਤੀਜੇ ਨਿਕਲ ਕੇ ਬਾਹਰ ਆਏ ਸੀ ਤੇ ਜਿਸ ਦੇ ਤਹਿਤ ਹੁਣ ਆਸ਼ੂ ਫਿਰ ਦੂਜੇ ਨੰਬਰ ਤੇ ਆ ਗਏ ਨੇ। ਤੇ ਦੱਸ ਦਈਏ ਕਿ ਸੰਜੀਵ ਅਰੋੜਾ ਇਸ ਸਮੇਂ 10,265 ਜਿਹੜੀ ਕਿ ਵੋਟ ਦੇ ਨਾਲ ਅੱਗੇ ਨੇ। ਉੱਥੇ ਹੀ ਆਸ਼ੂ ਨੂੰ 7421 ਮਾਰਜਨ ਦੇ ਵੋਟ ਦੇ ਨਾਲ ਸਭ ਤੋਂ ਅੱਗੇ ਚੱਲ ਰਹੇ ਨੇ ਤੇ ਜੀਵਨ ਗੁਪਤਾ ਨੂੰ 7193 ਵੋਟ ਦੇ ਨਾਲ ਜਿਹੜੇ ਕਿ ਤੀਜੇ ਨੰਬਰ ਤੇ ਨੇ। ਤੇ ਚੌਥੇ ਨੰਬਰ ਤੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਚੱਲ ਰਹੇ ਨੇ। 2718 ਵੋਟਾਂ ਜਿਹੜੀਆਂ ਕਿ ਹੁਣ ਤੱਕ ਪਈਆਂ ਨੇ। ਸਭ ਤੋਂ ਮਾਰਜਨ ਤੋਂ ਪਿੱਛੇ ਅਕਾਲੀ ਦਲ ਹੈ, 7547 ਵੋਟ ਦੇ ਨਾਲ ਸਭ ਤੋਂ ਪਿੱਛੇ ਚੱਲ ਰਹੀ ਹੈ। ਤੇ ਜਿਸ ਦੇ ਤਹਿਤ ਉੱਥੇ ਹੀ ਦੱਸ ਦਈਏ ਕਿ ਤੀਜੇ ਨੰਬਰ ਤੇ ਹੁਣ ਜੀਵਨ ਗੁਪਤਾ ਦਿਖਾਈ ਦੇ ਰਹੇ ਨੇ। 3772 ਵੋਟ ਹੈ ਜਿਹੜੀ ਕਿ ਮਾਰਜਨ ਹੈ ਜਿਹੜੀ ਕਿ ਸਭ ਤੋਂ ਪਿੱਛੇ ਹੈ। ਤੇ ਜਿਸ ਦੇ ਤਹਿਤ ਉੱਥੇ ਹੀ ਸੰਜੀਵ ਅਰੋੜਾ 2844 ਮਾਰਜਨ ਦੇ ਨਾਲ ਇਸ ਸਮੇਂ ਅੱਗੇ ਨੇ ਤੇ 10,265 ਵੋਟ ਦੇ ਨਾਲ ਅੱਗੇ ਚੱਲ ਰਹੇ ਨੇ। ਦੂਜੇ ਨੰਬਰ ਤੇ ਹੁਣ ਫਿਰ ਤੋਂ ਆਸ਼ੂ ਆ ਗਏ ਨੇ ਤੇ ਉੱਥੇ ਹੀ ਜੀਵਨ ਗੁਪਤਾ ਜਿਹੜੇ ਕਿ ਤੀਜੇ ਨੰਬਰ ਤੇ ਪਹੁੰਚ ਗਏ ਨੇ। ਕੁਝ ਸਮੇਂ ਪਹਿਲਾਂ ਹੀ ਥੋੜੇ ਸਮੇਂ ਦੇ ਵਿੱਚ ਹੀ ਜਿਹੜੀ ਹੈ ਕਿ ਬਾਜ਼ੀਆਂ ਪਲਟਦੀਆਂ ਹੋਈਆਂ ਨਜ਼ਰ ਆਈਆਂ ਸੀ ਤੇ ਹੁਣ ਫਿਰ ਤੋਂ ਪਹਿਲਾਂ ਕਾਂਗਰਸ ਹੈ ਜਿਹੜੀ ਕਿ ਤੀਜੇ ਨੰਬਰ ਤੇ ਪਹੁੰਚ ਗਈ ਸੀ ਤੇ ਹੁਣ ਕਾਂਗਰਸ ਪਾਰਟੀ ਦੂਜੇ ਨੰਬਰ ਤੇ ਆ ਗਈ ਹੈ ਤੇ ਸੰਜੀਵ ਅਰੋੜਾ ਜਿਹੜੇ ਕਿ ਹਜੇ ਵੀ ਸਭ ਤੋਂ ਅੱਗੇ ਨੇ। 7421 ਜਿਹੜੀ ਕਿ ਵੋਟ ਦੇ ਨਾਲ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਦੂਜੇ ਨੰਬਰ ਤੇ ਨੇ ਤੇ ਸੰਜੀਵ ਅਰੋੜਾ ਹਜੇ ਵੀ ਪਹਿਲੇ ਨੰਬਰ ਤੇ ਦਿਖਾਈ ਦੇ ਤੇ ਥੋੜੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ ਤੇ ਜਿਸ ਤੋਂ ਬਾਅਦ ਸਾਰੀ ਹੀ ਬਾਜ਼ੀਆਂ ਪਲਟ ਸਕਦੀਆਂ ਨੇ। ਤੇ ਅੱਜ ਦੇਖਣਾ ਹੋਵੇਗਾ ਕਿ ਲੁਧਿਆਣੇ ਦੇ ਵਿੱਚ ਕਿਸ ਦੇ ਸਿਰ ਦੇ ਉੱਤੇ ਤਾਜ ਸਜਦਾ ਹੈ ਤੇ ਇਹ ਸੀਟ ਕਿਸ ਦੇ ਹੱਥ ਆਉਂਦੀ ਹੈ, ਪਰੰਤੂ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਚੱਲ ਰਹੀ ਹੈ, 10,265 ਦੇ ਨਾਲ ਵੋਟ ਦੇ ਨਾਲ ਅੱਗੇ ਹੈ ਤੇ ਉੱਥੇ ਹੀ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਤੇ ਜੀਵਨ ਗੁਪਤਾ ਤੀਜੇ ਨੰਬਰ ਤੇ, ਅਕਾਲੀ ਦਲ ਜਿਹੜੇ ਕਿ ਚੌਥੇ ਨੰਬਰ ਤੇ ਚੱਲ ਰਿਹਾ ਹੈ। ਤੇ ਇਸ ਸਮੇਂ ਥੋੜੇ ਸਮੇਂ ਦੇ ਵਿੱਚ ਜਿਹੜੇ ਕਿ ਅੱਜ ਨਤੀਜੇ ਨੇ ਤੇ ਜਿਸ ਦੇ ਤਹਿਤ ਹੀ ਸੰਜੀਵ ਅਰੋੜਾ ਉੱਥੇ ਹੀ 10,265 ਵੋਟ ਦੇ ਨਾਲ ਅੱਗੇ ਚੱਲ ਰਹੇ ਨੇ। ਪਲਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਕਦੇ ਕਾਂਗਰਸ ਵਾਲੇ ਪਿੱਛੇ ਹੋ ਜਾਂਦੇ ਨੇ ਤੇ ਕਦੇ ਜੀਵਨ ਗੁਪਤਾ, BJP ਦੂਜੇ ਨੰਬਰ ਤੇ ਆ ਜਾਂਦੀ ਹੈ, ਪਰੰਤੂ ਸੰਜੀਵ ਅਰੋੜਾ ਹਜੇ ਵੀ ਅੱਗੇ ਚੱਲ ਰਹੇ ਨੇ। ਤੇ ਦੱਸ ਦਈਏ ਕਿ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ VOTING ਜਾਰੀ ਹੈ ਤੇ ਉੱਥੇ ਹੀ ਵੱਡੀ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਚੱਲ ਰਹੀ ਹੈ। ਤੇ ਹੁਣ ਫਿਰ ਤੋਂ ਆਸ਼ੂ ਜਿਹੜੇ ਕਿ ਦੂਜੇ ਨੰਬਰ ਤੇ ਆ ਗਏ ਨੇ ਤੇ ਪਹਿਲਾਂ ਥੋੜੇ ਸਮੇਂ ਪਹਿਲਾਂ ਹੀ ਦੱਸ ਦਈਏ ਕਿ ਭਾਜਪਾ ਜਿਹੜੀ ਕਿ ਦੂਜੇ ਨੰਬਰ ਤੇ ਆਈ ਸੀ ਤੇ ਜਿਸ ਤੋਂ ਬਾਅਦ ਹੈਰਾਨ ਕਰਨ ਵਾਲੇ ਨਤੀਜੇ ਨਿਕਲ ਕੇ ਬਾਹਰ ਆਏ ਸੀ ਤੇ ਜਿਸ ਦੇ ਤਹਿਤ ਹੁਣ ਆਸ਼ੂ ਫਿਰ ਦੂਜੇ ਨੰਬਰ ਤੇ ਆ ਗਏ ਨੇ। ਤੇ ਦੱਸ ਦਈਏ ਕਿ ਸੰਜੀਵ ਅਰੋੜਾ ਇਸ ਸਮੇਂ 10,265 ਜਿਹੜੀ ਕਿ ਵੋਟ ਦੇ ਨਾਲ ਅੱਗੇ ਨੇ। ਉੱਥੇ ਹੀ ਆਸ਼ੂ ਨੂੰ 7421 ਮਾਰਜਨ ਦੇ ਵੋਟ ਦੇ ਨਾਲ ਸਭ ਤੋਂ ਅੱਗੇ ਚੱਲ ਰਹੇ ਨੇ ਤੇ ਜੀਵਨ ਗੁਪਤਾ ਨੂੰ 7193 ਵੋਟ ਦੇ ਨਾਲ ਜਿਹੜੇ ਕਿ ਤੀਜੇ ਨੰਬਰ ਤੇ ਨੇ। ਤੇ ਚੌਥੇ ਨੰਬਰ ਤੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਚੱਲ ਰਹੇ ਨੇ। 2718 ਵੋਟਾਂ ਜਿਹੜੀਆਂ ਕਿ ਹੁਣ ਤੱਕ ਪਈਆਂ ਨੇ। ਸਭ ਤੋਂ ਮਾਰਜਨ ਤੋਂ ਪਿੱਛੇ ਅਕਾਲੀ ਦਲ ਹੈ, 7547 ਵੋਟ ਦੇ ਨਾਲ ਸਭ ਤੋਂ ਪਿੱਛੇ ਚੱਲ ਰਹੀ ਹੈ। ਤੇ ਜਿਸ ਦੇ ਤਹਿਤ ਉੱਥੇ ਹੀ ਦੱਸ ਦਈਏ ਕਿ ਤੀਜੇ ਨੰਬਰ ਤੇ ਹੁਣ ਜੀਵਨ ਗੁਪਤਾ ਦਿਖਾਈ ਦੇ ਰਹੇ ਨੇ। 3772 ਵੋਟ ਹੈ ਜਿਹੜੀ ਕਿ ਮਾਰਜਨ ਹੈ ਜਿਹੜੀ ਕਿ ਸਭ ਤੋਂ ਪਿੱਛੇ ਹੈ। ਤੇ ਜਿਸ ਦੇ ਤਹਿਤ ਉੱਥੇ ਹੀ ਸੰਜੀਵ ਅਰੋੜਾ 2844 ਮਾਰਜਨ ਦੇ ਨਾਲ ਇਸ ਸਮੇਂ ਅੱਗੇ ਨੇ ਤੇ 10,265 ਵੋਟ ਦੇ ਨਾਲ ਅੱਗੇ ਚੱਲ ਰਹੇ ਨੇ। ਦੂਜੇ ਨੰਬਰ ਤੇ ਹੁਣ ਫਿਰ ਤੋਂ ਆਸ਼ੂ ਆ ਗਏ ਨੇ ਤੇ ਉੱਥੇ ਹੀ ਜੀਵਨ ਗੁਪਤਾ ਜਿਹੜੇ ਕਿ ਤੀਜੇ ਨੰਬਰ ਤੇ ਪਹੁੰਚ ਗਏ ਨੇ। ਕੁਝ ਸਮੇਂ ਪਹਿਲਾਂ ਹੀ, ਥੋੜੇ ਸਮੇਂ ਦੇ ਵਿੱਚ ਹੀ ਜਿਹੜੀ ਹੈ ਕਿ ਬਾਜ਼ੀਆਂ ਪਲਟਦੀਆਂ ਹੋਈਆਂ ਨਜ਼ਰ ਆਈਆਂ ਸੀ ਤੇ ਹੁਣ ਫਿਰ ਤੋਂ ਪਹਿਲਾਂ ਕਾਂਗਰਸ ਹੈ ਜਿਹੜੀ ਕਿ ਤੀਜੇ ਨੰਬਰ ਤੇ ਪਹੁੰਚ ਗਈ ਸੀ ਤੇ ਹੁਣ ਕਾਂਗਰਸ ਪਾਰਟੀ ਦੂਜੇ ਨੰਬਰ ਤੇ ਆ ਗਈ ਹੈ ਤੇ ਸੰਜੀਵ ਅਰੋੜਾ ਜਿਹੜੇ ਕਿ ਹਜੇ ਵੀ ਸਭ ਤੋਂ ਅੱਗੇ ਨੇ। 7421 ਜਿਹੜੀ ਕਿ ਵੋਟ ਦੇ ਨਾਲ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਦੂਜੇ ਨੰਬਰ ਤੇ ਨੇ ਤੇ ਸੰਜੀਵ ਅਰੋੜਾ ਹਜੇ ਵੀ ਪਹਿਲੇ ਨੰਬਰ ਤੇ ਦਿਖਾਈ ਦੇ ਤੇ ਥੋੜੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ ਤੇ ਜਿਸ ਤੋਂ ਬਾਅਦ ਸਾਰੀ ਹੀ ਬਾਜ਼ੀਆਂ ਪਲਟ ਸਕਦੀਆਂ ਨੇ। ਤੇ ਅੱਜ ਦੇਖਣਾ ਹੋਵੇਗਾ ਕਿ ਲੁਧਿਆਣੇ ਦੇ ਵਿੱਚ ਕਿਸ ਦੇ ਸਿਰ ਦੇ ਉੱਤੇ ਤਾਜ ਸਜਦਾ ਹੈ ਤੇ ਇਹ ਸੀਟ ਕਿਸ ਦੇ ਹੱਥ ਆਉਂਦੀ ਹੈ। ਪਰੰਤੂ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਚੱਲ ਰਹੀ ਹੈ, 10,265 ਦੇ ਨਾਲ ਵੋਟ ਦੇ ਨਾਲ ਅੱਗੇ ਹੈ ਤੇ ਉੱਥੇ ਹੀ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਤੇ ਜੀਵਨ ਗੁਪਤਾ ਤੀਜੇ ਨੰਬਰ ਤੇ, ਅਕਾਲੀ ਦਲ ਜਿਹੜੇ ਕਿ ਚੌਥੇ ਨੰਬਰ ਤੇ ਚੱਲ ਰਹੇ ਹੈ। ਤੇ ਇਸ ਸਮੇਂ ਥੋੜੇ ਸਮੇਂ ਦੇ ਵਿੱਚ ਜਿਹੜੇ ਕਿ ਅੱਜ ਨਤੀਜੇ ਨੇ ਤੇ ਜਿਸ ਦੇ ਤਹਿਤ ਹੀ ਸੰਜੀਵ ਅਰੋੜਾ ਉੱਥੇ ਹੀ 10,265 ਵੋਟ ਦੇ ਨਾਲ ਅੱਗੇ ਚੱਲ ਰਹੇ ਨੇ।